ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਲਾਈਨਿੰਗ ਵਾਲੀ ਸਲਵਾਰ ਸਟਿਚ ਕਰਨੀ ਸਿਖਾਉਂਗੀ ਤੇ ਉਹਦੇ ਵਿੱਚ ਤੁਹਾਨੂੰ ਉਹਦੇ ਤੇ ਇੰਟਰਲੋਕ ਨਹੀਂ ਕਰਵਾਉਣੀ ਪੈਂਦੀ, ਹੈ ਨਾ? ਸਾਰੀਆਂ ਗੁੰਮ ਸਿਉਣਾ ਹੁੰਦੀਆਂ। ਕੁਛ ਕੁ ਭੈਣਾਂ ਨੂੰ ਚਲੋ ਆਉਂਦਾ ਹੋਊਗਾ, ਹੈ ਨਾ, ਤੇ ਕੁਛ ਕੁ ਜਿਹੜੇ ਨਹੀਂ ਜਾਣਦੇ, ਤੇ ਉਹ ਤੁਸੀਂ ਧਿਆਨ ਨਾਲ ਦੇਖੋ, ਮੈਂ ਤੁਹਾਨੂੰ ਹੁਣ ਦੱਸਦੀ ਹਾਂ। ਆਪਾਂ ਲਾਈਨਿੰਗ ਲੈਣੀ ਆ ਦੋਨਾਂ ਸਾਈਡੋਂ, ਜਿਵੇਂ ਹੁਣ ਆਪਣੀ ਆਹ ਲਾਈਨਿੰਗ ਹੋ ਗਈ, ਹੈ ਨਾ, ਤੇ ਆਹ ਵਾਲਾ ਹੋ ਗਿਆ ਆਪਣਾ ਜਿਹੜਾ ਸੂਟ ਹੈ, ਹੈ ਨਾ, ਸਲਵਾਰ ਵਾਲਾ, ਸਲਵਾਰ ਹੋ ਗਈ, ਠੀਕ ਹੈ। ਇਹਨਾਂ ਨੂੰ ਆਪਾਂ ਲਾਈਨਿੰਗ ਵਾਲੇ ਦੋਨੇ ਪਾਸੇ ਇੱਕ ਪਾਸੇ ਰੱਖਣੇ ਆ ਤੇ ਜਿਹੜੀ ਆਪਣਾ ਸੂਟ ਹੈ ਉਹਦੇ ਇੱਕ ਪਾਸੇ ਰੱਖਣੇ, ਠੀਕ ਹੈ। ਆਪਾਂ ਇਹਦੇ ਸੀਨ ਮਾਰਨੀ ਆ। ਤੁਸੀਂ ਇਹਨੂੰ ਧਿਆਨ ਨਾਲ ਫੜਨਾ ਕਿਉਂਕਿ ਖਿਸਕ ਜਾਂਦਾ ਹੈ ਨਾ, ਸਿੰਥੈਟਿਕ ਕੱਪੜਾ ਹੁੰਦਾ, ਜਾਰਜਟ ਵੀ, ਇਹ ਜਾਰਜਟ ਦਾ ਸੂਟ ਹੈ, ਠੀਕ ਹੈ ਜੀ। ਮੈਂ ਤੁਹਾਨੂੰ ਸਟਿਚਿੰਗ ਕਰਕੇ ਦਿਖਾਉਣੀ ਆ। ਇਸ ਤਰ੍ਹਾਂ ਆਪਾਂ ਸਿਉਣ ਮਾਰਨੀ ਹੈ, ਠੀਕ ਹੈ ਜੀ। ਇਹ ਆਪਾਂ ਡਬਲ ਕਰ ਲੈਣੀ ਹੈ ਸੀਨ, ਕਿਉਂਕਿ ਕਈ ਵਾਰ ਛੁੱਟ ਜਾਂਦੀ ਹੈ ਆਪਣੇ ਤੋਂ, ਹਨਾ। ਡਬਲ ਸੀਨ ਕਰਨੀ ਹੈ। ਹੱਥ ਤੇ ਠੀਕ ਹੈ। ਇਹ ਆਪਾਂ ਜੋੜ ਲਿਆ। ਹੁਣ ਆਪਾਂ ਇਹਨੂੰ ਅਲੱਗ-ਅਲੱਗ ਕਰਨਾ ਹੈ। ਜਿਵੇਂ ਆਪਾਂ ਆਹ ਸਾਈਡਾਂ ਨੂੰ ਮਿਲਾ ਲੈਣਾ, ਆਪਾਂ ਖੋਲ ਲੈਣੀ ਹੈ ਨਾ। ਆਹ ਦੇਖੋ, ਖੋਲ ਕੇ ਇਹਨੂੰ ਐਦਾਂ ਰੱਖਣਾ, ਠੀਕ ਹੈ। ਆਪਾਂ ਹੁਣ ਇਹਦੇ ਨਾਲ ਪੌਂਚਾ ਅਟੈਚ ਕਰਾਂਗੇ। ਤੁਸੀਂ ਧਿਆਨ ਰੱਖਿਓ ਵੀ ਆਪਾਂ ਕਿਵੇਂ ਕਰਦੇ ਹਾਂ। ਜੇ ਕਿਸੇ ਨੂੰ ਨਹੀਂ ਵੀ ਸਮਝ ਲੱਗਦੀ, ਵੀਡੀਓ ਦੁਬਾਰਾ ਦੇਖ ਲਿਓ, ਹਨਾ, ਤੇ ਜਾਂ ਮੈਨੂੰ ਮੈਸੇਜ ਕਰ ਸਕਦੇ ਹੋ, ਫੋਨ ਵੀ ਕਰ ਸਕਦੇ ਹੋ ਤੁਸੀਂ। ਆਪਾਂ ਇਹਦੇ ਨਾਲ ਪੌਂਚਾ ਕਿਵੇਂ ਅਟੈਚ ਕਰਨਾ, ਤੁਸੀਂ ਇਹ ਦੇਖੋ। ਆਪਾਂ ਪੌਂਚਾ ਉਵੇਂ ਹੀ ਰੱਖਣਾ ਜਿਵੇਂ ਆਪਣੀ ਸਲਵਾਰ ਪਈ ਹੈ, ਠੀਕ ਹੈ ਜੀ। ਤੇ ਜਿਹੜੀ ਲਾਈਨਿੰਗ ਹੈ, ਪੌਂਚੇ ਵਾਲੀ ਲਾਈਨਿੰਗ ਆਪਾਂ ਕੁੰਦੇ ਵਾਲੀ ਲਾਈਨਿੰਗ ਦੇ ਨਾਲ ਲਾਵਾਂਗੇ, ਠੀਕ ਹੈ ਜੀ। ਇੱਕ ਧਿਆਨ ਰਵੇ, ਜਿਹੜਾ ਆਪਾਂ ਕਾਟ ਪਾਈ ਸੀ ਉਹ ਉੱਪਰਲੀ ਸਾਈਡ ਹੀ ਰੱਖਣਾ, ਠੀਕ ਹੈ।
ਆਪਾਂ ਆਹ ਵਾਲਾ ਕਰਦੇ ਹਾਂ, ਇਹਦੇ ਨਾਲ ਐਵੇਂ ਕਰਕੇ ਆਪਾਂ ਅਟੈਚ ਕਰਨਾ, ਠੀਕ ਹੈ ਜੀ। ਇਹ ਵੀ ਬਹੁਤ ਸੌਖੇ ਤਰੀਕੇ ਨਾਲ ਬਣੀ ਹੋਈ ਹੈ, ਨਾਲੇ ਆਪਾਂ ਨੂੰ ਇੰਟਰਲੌਕ ਕਰਵਾਉਣ ਦੀ ਲੋੜ ਨਹੀਂ। ਸਲਵਾਰ ਆਪਾਂ ਐਂ ਕਰ ਸਕਦੇ ਹਾਂ, ਠੀਕ ਹੈ। ਆਪਾਂ ਸਾਰੇ ਅਟੈਚ ਕਰ ਲਾਂਗੇ, ਨਾਲ ਇਹਦੇ ਜੜ ਲਾਂਗੇ ਆਪਾਂ, ਹਨਾ। ਬਸ ਮੈਂ ਅੱਜ ਵਾਲੀ ਵੀਡੀਓ 'ਚ ਤੁਹਾਨੂੰ ਸਲਵਾਰ ਹੀ ਜੜਨੀ ਸਿਖਾਉਂਗੀ ਵੀ ਆਪਾਂ ਲਾਈਨਿੰਗ ਵਾਲੀ ਸਲਵਾਰ ਕਿਵੇਂ ਜੜੀ ਦੀ ਹੈ। ਸਾਰੇ ਆਪਾਂ ਧਿਆਨ ਦੇ ਨਾਲ ਚਾਰੇ, ਮਤਲਬ ਚਾਰੇ ਜਿਹੜੇ ਆਪਣੇ ਸਟੱਫ ਦੇ ਹੁੰਦੇ ਨੇ ਨਾ ਪਾਸੇ, ਉਹਨਾਂ ਨੂੰ ਜੋੜਨਾ, ਸਾਰਿਆਂ ਨੂੰ ਜੋੜ ਕੇ ਸਮਾਰ ਕੇ ਚੰਗੀ ਤਰ੍ਹਾਂ ਦੇਖਣਾ ਵਿੱਚ ਕੋਈ ਕਿਤੇ ਸਿਉਣ ਬਾਹਰ ਨਾ ਨਿਕਲਦੀ ਹੋਵੇ, ਠੀਕ ਹੈ ਜੀ। ਹੁਣ ਆਪਾਂ ਦੇਖੋ ਪੌਂਚਾ ਇਹਦੇ ਨਾਲ ਕਰ ਲਿਆ ਅਟੈਚ, ਇਹ ਆਪਾਂ ਐਵੇਂ ਕਰ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਦੂਸਰੀ ਸਾਈਡ ਵਾਲਾ ਕਰਾਂਗੇ ਐਵੇਂ ਸੇਮ ਤਰੀਕੇ ਨਾਲ ਹੀ। ਧਿਆਨ ਰਵੇ ਆਪਣਾ ਜਿਹੜਾ ਕਾਟ ਵਾਲਾ ਪਾਸਾ ਉੱਪਰ ਹੀ ਹੋਣਾ ਚਾਹੀਦਾ ਹੈ। ਇਹਨਾਂ ਨੂੰ ਸਮਾਰ ਕੇ ਮੈਂ ਨਾਲ ਇੱਕ ਸਾਰ ਕਰ ਲੈਣੀ ਆ, ਫਿਰ ਇਹਨਾਂ ਨੂੰ ਫੇਰ ਸੀਨ ਮਾਰਨੀ ਹੈ, ਠੀਕ ਹੈ ਜੀ। ਇਹ ਤਾਂ ਆਪਣਾ ਸਿੱਧਾ ਜਿਹਾ ਆ ਗਿਆ, ਇਸ ਤੋਂ ਬਾਅਦ ਥੋੜ੍ਹਾ ਜਿਹਾ ਔਖਾ ਆਊਗਾ, ਵੀ ਜ਼ਿਆਦਾ ਵੀ ਨਹੀਂ ਕਹਿ ਸਕਦੇ, ਸਿੰਪਲ ਤਰੀਕੇ ਨਾਲ ਹੀ। ਉਹਦੇ ਨਾਲ ਆਪਣੀ ਫਿਰ ਸਾਰੇ ਸਲਵਾਰ ਦੀਆਂ ਜਿਹੜੀਆਂ ਸਿਉਣਾਂ ਨੇ ਨਾ ਉਹ ਗੁੰਮ ਹੋ ਜਾਣਗੀਆਂ, ਠੀਕ ਹੈ ਜੀ। ਕੱਪੜਾ ਸਾਰਾ ਇੱਕੋ ਜਿਹਾ ਕਰ ਲੈਣਾ, ਕੱਪੜਾ ਖਿਸਕੇ ਨਾ, ਬਸ ਧਿਆਨ ਰੱਖਣਾ ਹੈ ਨਾ ਥੋੜ੍ਹਾ ਜਿਹਾ।
ਠੀਕ ਹੈ ਜੀ। ਹੁਣ ਆਪਾਂ
ਕੰਮ ਸਹੀ ਚੱਲਦਾ।
ਹਾਂਜੀ, ਆਪਾਂ ਜਿਹੜੀ ਗੁੰਮ ਸਲਵਾਰ ਸੀਗੀ ਉਹਦੀ ਪੇਟੀ ਜੜੀ ਹੈ, ਆ ਦੇਖੋ ਸਿੰਪਲ ਤਰੀਕੇ ਨਾਲ। ਤੇ ਹੁਣ ਮੈਂ ਦੱਸਦੀ ਹਾਂ ਤੁਹਾਨੂੰ ਆਪਾਂ ਹੁਣ ਕਿਵੇਂ ਲਾਉਣਾ ਹੈ, ਹਨਾ। ਮਤਲਬ ਇਹ ਸਲਵਾਰ ਪੇਟੀ ਕਿਵੇਂ ਜੜਨੀ ਆ। ਦੇਖੋ ਆਪਾਂ ਇਹ ਇੱਕ ਵਾਰ ਜੜ ਲਈ। ਆ ਦੇਖੋ, ਇਹ ਆਪਾਂ ਐਵੇਂ ਕਰਕੇ ਜਿਹੜੀ ਲਾਈਨਿੰਗ ਹੈ ਉਹ ਨਾਲ ਅਟੈਚ ਨਹੀਂ ਕਰਨੀ ਹੈਗੀ, ਉਹ ਐਵੇਂ ਕਰਕੇ ਫੋਲਡ ਕਰਨੀ ਹੈ, ਫਿਰ ਆਪਣੀ ਸਲਵਾਰ ਸਾਰੀ ਗੁੰਮ ਹੋ ਜੂਗੀ। ਠੀਕ ਹੈ ਜੀ। ਇਹਨੂੰ ਆਪਾਂ ਬਣੀ ਨਹੀਂ, ਆਪਾਂ ਇਹਨੂੰ ਸਾਰੀ ਨੂੰ ਐਵੇਂ ਐਵੇਂ ਪੇਟੀ ਨਾਲ, ਪੇਟੀ ਵਾਲੀ ਲਾਈਨਿੰਗ ਨੂੰ ਫੋਲਡ ਕਰਦੇ ਜਾਵਾਂਗੇ। ਠੀਕ ਹੈ। ਇਹ ਆਪਣੀ ਉੱਪਰਲੀ ਸੀਨ ਵੱਜ ਜੂਗੀ, ਇਹ ਸੀਨ ਨਹੀਂ ਵੱਜਦੀ ਹੈ। ਠੀਕ ਹੈ ਜੀ। ਆਪਾਂ ਸਾਰੀ ਪੇਟੀ ਤੇ ਮਾਰ ਲਾਂਗੇ, ਫਿਰ ਮੈਂ ਤੁਹਾਨੂੰ ਦਿਖਾਉਂਗੀ ਵੀ ਕਿਵੇਂ ਗੁੰਮ ਕਰ, ਸਾਰੀ ਪੁੱਠੀ ਕਰਕੇ ਦਿਖਾਉਂਗੀ।
ਤੁਸੀਂ ਆਨਲਾਈਨ ਸਟਿਚਿੰਗ ਵੀ ਸਿੱਖ ਸਕਦੇ ਹੋ, ਆਨਲਾਈਨ ਤੁਹਾਨੂੰ ਸਿਖਾ ਦਿੱਤੀ ਜਾਊਗੀ। ਵੈਸੇ ਤਾਂ ਆਪਾਂ ਜੇ ਕੋਲੇ ਆ ਕੇ ਆਪਾਂ ਸਿੱਖਦੇ ਹਾਂ, ਆਫਲਾਈਨ ਸਿੱਖਦੇ ਹਾਂ ਤਾਂ ਜ਼ਿਆਦਾ ਵਧੀਆ ਰਹਿੰਦਾ। ਆਨਲਾਈਨ 'ਚ ਆਪਾਂ ਨੂੰ ਕੁਛ ਨਹੀਂ ਵੀ ਸਮਝ ਲੱਗਦਾ ਹੁੰਦਾ, ਠੀਕ ਹੈ। ਜਿਹੜੀ ਆਪਾਂ ਆਪ ਆਪਦੇ ਹੱਥ ਨਾਲ ਕਰਦੇ ਹਾਂ ਨਾ, ਕੋਈ ਆਪਾਂ ਨੂੰ ਦੱਸਦਾ ਉਹ ਵਧੀਆ ਰਹਿੰਦਾ। ਆਹ ਦੇਖੋ, ਆਪਣੀ ਸਲਵਾਰ ਰੈਡੀ ਹੋ ਗਈ, ਠੀਕ ਹੈ। ਹੁਣ ਤੁਹਾਨੂੰ ਮੈਂ ਪੁੱਠੀ ਕਰਕੇ ਦਿਖਾਉਣੀ ਆ। ਸਾਰੀ ਤੇ ਗੁੰਮ ਸਿਉਣਾ ਨਹੀਂ ਇਹਦੇ ਉੱਤੇ, ਠੀਕ ਹੈ ਜੀ। ਆਹ ਦੇਖੋ, ਇਹਦੀ ਬਹੁਤ ਫਿਨਿਸ਼ਿੰਗ ਆਉਂਦੀ ਹੈ, ਬਹੁਤ ਸੋਹਣੀ ਸਲਵਾਰ ਬਣਦੀ ਹੈ, ਠੀਕ ਹੈ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ please. Okay, bye, thank you.